ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ ਸਿੰਘ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Wikipedia ਤੇ। ਤੇ ਅੱਜ ਹੈ 28 ਜਨਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ 28 ਜਨਵਰੀ ਵਾਲੇ ਦਿਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਪਹਿਲੀ ਘਟਨਾ ਹੈ 28 ਜਨਵਰੀ 1530 ਦੀ। ਇਸ ਦਿਨ ਗੁਰੂ ਨਾਨਕ ਦੇਵ ਜੀ ਅਚੱਲ ਬਟਾਲਾ, ਜੋ ਕਿ ਬਟਾਲਾ ਤੋਂ 6 ਕਿਲੋਮੀਟਰ ਦੀ ਦੂਰੀ ਤੇ ਹੈ, ਵਿਖੇ ਗਏ ਸਨ। ਇੱਥੇ ਇੱਕ ਜੋਗੀਆਂ ਦਾ ਮੇਲਾ ਲੱਗਿਆ ਹੋਇਆ ਸੀ। ਜੋਗੀ ਜੋ ਕਿ ਖੁਦ ਨੂੰ ਸੰਨਿਆਸੀ ਦੱਸਦੇ ਸਨ, ਪਰ ਲੋਕਾਂ ਨੂੰ ਕਰਮਕਾਂਡਾਂ ਦੇ ਵਿੱਚ ਉਲਝਾ ਰਹੇ ਸਨ। ਉਹਨਾਂ ਨੂੰ ਸਿੱਧੇ ਰਸਤੇ ਤੇ ਪਾਉਣ ਦੇ ਉਦੇਸ਼ ਨਾਲ ਗੁਰੂ ਨਾਨਕ ਦੇਵ ਜੀ ਇਸ ਮੇਲੇ ਦੇ ਵਿੱਚ ਗਏ। ਗੁਰੂ ਜੀ ਉਸ ਮੇਲੇ ਦੇ ਵਿੱਚ ਜਾ ਕੇ ਆਪਣਾ ਕੀਰਤਨ ਕਰਨ ਲੱਗੇ ਅਤੇ ਉਹਨਾਂ ਦੇ ਪ੍ਰਵਚਨ ਸੁਣਨ ਦੇ ਲਈ ਲੋਕ ਉੱਥੇ ਜੁੜਨ ਲੱਗ ਗਏ। ਇਸ ਕਾਰਨ ਜੋਗੀਆਂ ਨੂੰ ਬਿਪਤਾ ਪੈ ਗਈ ਕਿ ਇਸ ਤਰ੍ਹਾਂ ਤਾਂ ਸਾਨੂੰ ਇੱਥੋਂ ਕੁਝ ਵੀ ਨਹੀਂ ਬਣੇਗਾ। ਇਸ ਕਾਰਨ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਵਿਚਾਰ ਚਰਚਾ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਨੇ ਪਹਿਲਾ ਵਿਚਾਰ ਇਹ ਇਸ ਗੱਲ 'ਤੇ ਕੀਤਾ ਕਿ ਤੁਸੀਂ ਤਾਂ ਸੰਨਿਆਸੀ ਹੋਣ ਦਾ ਬਾਣਾ ਪਾਇਆ ਸੀ, ਪਰ ਹੁਣ ਤੁਸੀਂ ਗ੍ਰਹਿਸਥੀ ਦੇ ਕੱਪੜੇ ਪਾ ਲਏ ਹਨ। ਇਹ ਤਾਂ ਉਹੀ ਗੱਲ ਹੋਈ ਕਿ ਜਿਵੇਂ ਕਾਂਜੀ ਦੇ ਭਾਂਡੇ ਵਿੱਚ ਦੁੱਧ ਨੂੰ ਪਾ ਦਿੱਤਾ ਜਾਵੇ ਅਤੇ ਇਸ ਤਰ੍ਹਾਂ ਦੁੱਧ ਖਰਾਬ ਹੋ ਜਾਂਦਾ ਹੈ। ਇਸ 'ਤੇ ਗੁਰੂ ਜੀ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਜੇਕਰ ਭਾਂਡਾ ਭਾਵ ਤੁਹਾਡਾ ਮਨ ਸਾਫ਼ ਹੋਵੇ ਤਾਂ ਦੁੱਧ ਨਹੀਂ ਖਰਾਬ ਹੋਵੇਗਾ। ਭਾਵ ਕਿ ਸਭ ਕੁਝ ਤੁਹਾਡੇ ਮਨ ਦੇ ਉੱਤੇ ਹੀ ਨਿਰਭਰ ਕਰਦਾ ਹੈ ਕਿ ਤੁਹਾਡਾ ਮਨ ਸਾਫ਼ ਹੈ ਤਾਂ ਤੁਸੀਂ ਗ੍ਰਹਿਸਥੀ ਦੇ ਚੱਕਰਾਂ ਦੇ ਵਿੱਚ ਨਹੀਂ ਉਲਝ ਸਕਦੇ, ਪਰ ਜੇਕਰ ਤੁਹਾਡਾ ਮਨ ਸਾਫ਼ ਨਹੀਂ ਹੈ ਤਾਂ ਬੇਸ਼ੱਕ ਤੁਸੀਂ ਸੰਨਿਆਸੀ ਵੀ ਹੋਵੋ, ਪਰ ਫਿਰ ਵੀ ਤੁਸੀਂ ਕਰਮ ਕਾਂਡਾਂ ਦੇ ਵਿੱਚ ਉਲਝੇ ਰਹੋਗੇ। ਇਸ ਸਥਾਨ ਦੇ ਉੱਪਰ ਇੱਕ ਮੰਦਿਰ ਵੀ ਸੀ ਜੋ ਕਿ ਔਰੰਗਜ਼ੇਬ ਨੇ ਢਾਹ ਦਿੱਤਾ ਸੀ, ਪਰ ਬਾਅਦ ਵਿੱਚ ਇਸ ਸਥਾਨ ਦੇ ਉੱਤੇ ਇੱਕ ਨਵੇਂ ਮੰਦਿਰ ਦੀ ਉਸਾਰੀ ਕੀਤੀ ਗਈ। ਇਸ ਮੰਦਿਰ ਦੀ ਪਰਿਕਰਮਾ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਇੱਕ ਪੇਂਟਿੰਗ ਵੀ ਬਣਾਈ ਹੋਈ ਸੀ, ਜਿਸ ਵਿੱਚ ਉਹ ਸਿੱਧਾਂ ਨੂੰ ਉਪਦੇਸ਼ ਦੇ ਰਹੇ ਸਨ। ਅਗਲੀ ਘਟਨਾ 28 ਜਨਵਰੀ 1946 ਦੀ ਹੈ। 18 ਜਨਵਰੀ 1946 ਨੂੰ ਰਣਜੋਧ ਸਿੰਘ ਨੇ ਸਿੱਖ ਫੌਜ ਦੀ ਅਗਵਾਈ ਕਰਦੇ ਹੋਏ ਬੱਦੋਵਾਲ ਛਾਉਣੀ ਦੇ ਉੱਪਰ ਕਬਜ਼ਾ ਕਰ ਲਿਆ ਸੀ ਅਤੇ ਅੰਗਰੇਜ਼ ਫੌਜ ਨੂੰ ਉੱਥੋਂ ਖਦੇੜ ਦਿੱਤਾ ਸੀ। ਬੱਦੋਵਾਲ ਛਾਉਣੀ ਦੇ ਉੱਤੇ ਕਬਜ਼ਾ ਕਰਨ ਤੋਂ ਬਾਅਦ ਵੀ ਰਣਜੋਧ ਸਿੰਘ ਇਸ ਛਾਉਣੀ ਦੇ ਉੱਤੇ ਹੀ ਕਾਬਜ਼ ਰਿਹਾ। ਉਸਨੇ ਆਲੇ ਦੁਆਲੇ ਦੇ ਹੋਰ ਇਲਾਕਿਆਂ ਨੂੰ ਜਿੱਤਣ ਦੀ ਕੋਸ਼ਿਸ਼ ਨਾ ਕੀਤੀ। ਇਸ ਲਈ ਹੈਨਰੀ ਸਮਿਥ ਨੇ 28 ਜਨਵਰੀ 1946 ਨੂੰ ਹੋਰ ਅੰਗਰੇਜ਼ ਫੌਜ ਲਿਆ ਕੇ ਸਿੱਖ ਫੌਜ ਦੇ ਉੱਪਰ ਹਮਲਾ ਕਰ ਦਿੱਤਾ। ਬੇਸ਼ੱਕ ਸਿੱਖ ਫੌਜ ਬਹੁਤ ਬਹਾਦਰੀ ਦੇ ਨਾਲ ਲੜੀ, ਪਰ ਉਹ ਅੰਗਰੇਜ਼ ਫੌਜ ਤੋਂ ਜਿੱਤ ਨਾ ਸਕੀ ਅਤੇ ਇਸ ਲੜਾਈ ਦੇ ਵਿੱਚ ਅੰਗਰੇਜ਼ ਫੌਜ ਨੇ ਸਿੱਖਾਂ ਨੂੰ ਹਰਾ ਦਿੱਤਾ ਅਤੇ ਰਣਜੋਧ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਲੜਾਈ ਆਲੀਵਾਲ ਦੇ ਸਥਾਨ ਦੇ ਉੱਤੇ ਹੋਈ ਸੀ। ਨਕਲੀ ਪੁਲਿਸ ਮੁਕਾਬਲਿਆਂ ਦੀਆਂ ਘਟਨਾਵਾਂ ਦੇ ਵਿੱਚ ਪੁਲਿਸ ਨੇ 28 ਜਨਵਰੀ 1999 ਨੂੰ ਮੰਗਲ ਸਿੰਘ ਧਰਮਕੋਟ, ਭਾਈ ਅਮਰਜੀਤ ਸਿੰਘ ਸ਼ਹਿਜ਼ਾਦਾ ਪੁੱਤਰ ਇੰਦਰ ਸਿੰਘ ਧੀਰੋਵਾਲ ਜਲੰਧਰ, ਚਰਨਜੀਤ ਸਿੰਘ ਚੰਨੀ ਉੱਚੀ ਮੰਗਲੀ ਲੁਧਿਆਣਾ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। 28 ਜਨਵਰੀ 1990 ਨੂੰ ਪੁਲਿਸ ਨੇ ਜੋਗਾ ਸਿੰਘ ਵਾਸੀ ਫਤਿਹਾਬਾਦ ਜ਼ਿਲ੍ਹਾ ਅੰਮ੍ਰਿਤਸਰ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। 28 ਜਨਵਰੀ 1991 ਨੂੰ ਪੁਲਿਸ ਨੇ ਹਰਪਾਲ ਸਿੰਘ ਪੁੱਤਰ ਫਕੀਰ ਸਿੰਘ ਵਾਸੀ ਚੌਂਤਾ ਕਲਾਂ ਰੋਪੜ, ਬਬਲੀ ਪੁੱਤਰ ਸਵਰਨ ਸਿੰਘ ਮਕਬੂਲਪੁਰਾ, ਸੁੱਚਾ ਸਿੰਘ ਪੁੱਤਰ ਧਰਮਿੰਦਰ ਸਿੰਘ ਵਾਸੀ ਡੱਡੇਵਾਲੀ, ਗਿਆਨ ਸਿੰਘ ਵਾਸੀ ਚਾਚੋਵਾਲੀ, ਬਵਿੰਦਰ ਸਿੰਘ ਉਰਫ ਬਬਲੀ ਉਰਫ ਬਘਿਆੜ ਸਿੰਘ ਬੱਬਰ ਚਾਚੋਵਾਲੀ, ਸੁੱਚਾ ਸਿੰਘ ਬੱਬਰ ਉਰਫ ਜੀਤਾ ਚਾਚੋਵਾਲੀ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। 28 ਜਨਵਰੀ 1993 ਨੂੰ ਪੁਲਿਸ ਨੇ ਹਰਬਖਸ਼ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਕੁਮਾਰਗੜ੍ਹ ਬਸਤੀ ਫਿਰੋਜ਼ਪੁਰ ਅਤੇ ਗੁਰਦੇਵ ਸਿੰਘ ਦੇਬਾ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। ਇਹ ਸਨ 28 ਜਨਵਰੀ ਵਾਲੇ ਦਿਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।